112 ਨੇ ਨਾਲ ਦੇ ਨਾਲ ਹੀ ਆਪਣਾ ACP ਇਸ ਗਗਨਦੀਪ ਜੀ ਤੇ SHO ਮਕਬੂਲਪੁਰ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਆ ਚਾਰ ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ ਉਹ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੋਲੇਜ ਚ ਲੈ ਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਦਾ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦੇ ਬੰਦੇ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰ ਪੁਲਿਸ ਅਮਰਸਰ ਮੁਕਬੂਲਪੁਰਾ ਪਲੀ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਟਾਰ ਕੀਤੇ ਵਿਕਰਮਜੀਤ ਸਿੰਘ ਅਲਾਈਸ ਬਿੱਕਰ ਸੁਨੀਲ ਸਿੰਘ ਅਲਾਈਸ ਸ਼ੀਲੂ ਪਰ ਪਰਮ ਸਿੰਘ ਅਲਾਈਸ ਪੰਨੀ ਸਤਨਾਮ ਸਿੰਘ ਅਲਾਈਸ ਹੈਪੀ ਜਿਹੜਾ ਵਿਕਰਮਜੀਤ ਸਿੰਘ ਤੇ ਸੁਨੀਲ ਸਿੰਘ ਹੈ ਇਹ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਚਾਟੀਵੈਂਟ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਆ ਬੀ ਡਿਵੀਜ਼ਨ ਤੇ ਸੁਲਤਾਨਵੈਂਟ ਦੇ ਰਹਿਣ ਵਾਲੇ ਜੀ ਇਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਇੱਕ ਐਫਆਈਆਰ ਹੈਗੀ ਹੈ ਜੀ ਸਾਲ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ ਉੱਤੇ 6 ਗ੍ਰਾਮ ਹੀਰੋਇਨ ਦੀ ਐਫਆਈਆਰ ਹੈ ਪਹਿਲਾਂ ਪਰਮ ਸਿੰਘ ਤੇ 4 ਐਫਆਈਆਰਸ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ ਉੱਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਸਰ ਇਹਨਾਂ ਨੇ ਖੋਹ ਕੀਤੀ ਸੀ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ ਜਿਹੜਾ ਸਾਨੂੰ ਨੋਟ ਆਇਆ 35000 ਰੁਪਏ ਦੀ ਨਾਲ ਇਹਨਾਂ ਦੇ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ ਚ ਦੋਸ਼ੀ ਆਏ ਸੀਗੇ ਉਹ ਅਸੀਂ ਰਿਕਵਰ ਕਰ ਲਈ ਹੈ ਇੱਕ ਪਿਸਤਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਣ ਵੇਲੇ ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮਿੰਗ ਦਾ ਉਹ ਵੀ ਅਸੀਂ ਰਿਕਵਰ ਕਰ ਲਿਆ ਉਹਦੇ ਨਾਲ ਨਾਲ ਰੌਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35000 ਵਿੱਚੋਂ ਜਿਹੜਾ ਕੈਸ਼ ਐ ਅਸੀਂ 12000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਤੇ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਕੁਝ ਸਾਹਮਣੇ ਆਊਗਾ ਅਸੀਂ ਤੁਰਤ ਤੱਕ ਪਹੁੰਚਾਵਾਂਗੇ ਸਰ ਖੋ ਕੀਤੀ ਕਿੱਥੇ ਖੋ ਖੋ ਕੀਤੀ ਇਹਨਾਂ ਨੇ ਬਾਈਪਾਸ ਦੇ ਲਾਗੇ ਰਾਇਨ ਇੰਟਰਨੈਸ਼ਨਲ ਸਕੂਲ ਐ ਉਦੋਂ 100 200 ਮੀਟਰ ਅੱਗੇ ਖੋ ਕੀਤੀ ਐ ਜਿਹੜਾ ਦਵਿੰਦਰ ਸਿੰਘ son of ਕਾਂਤੀ ਸਿੰਘ ਐ ਤੇ ਨਾਲੇ ਦੇ ਤਿੰਨ ਦੋਸਤ ਹੋਰ ਇਹ ਗੁਜਰਾਤ ਤੋਂ ਆ ਰਹੇ ਸੀ ਇਹਨਾਂ ਨੇ ਕਸ਼ਮੀਰ ਜਾਣਾ ਸੀ ਇਹਨਾਂ ਦੀ ਮਾੜੀ ਜੀ ਕਾਰ ਖਰਾਬ ਹੋਈ ਸੀਗੀ ਤੇ ਇਹਨਾਂ ਨੇ ਕਾਰ ਸਾਈਡ ਤੇ ਲਾਈ ਕਿ ਅਸੀਂ ਕਾਰ ਨੂੰ ਸਵੇਰੇ ਚੈੱਕ ਕਰਾ ਲਾਂਗੇ ਤੇ ਆਪਣੇ ਮੋਬਾਈਲ ਫੋਨ ਤੇ ਹੋਟਲ ਸਰਚ ਕਰਨਾ ਸ਼ੁਰੂ ਕੀਤਾ ਤੇ ਇਹ ਜਿਹੜੇ ਦੋਸ਼ੀ ਨੇ ਵਿਕਰਮ ਜੀ ਬਕਾ ਤੇ ਸ਼ੀਲੋ ਤੇ ਪੰਨੀ ਤੇ ਹੈਪੀ ਇਹ ਇਹਨਾਂ ਨੇ ਕਾਰ ਦੇਖੀ ਕਿ ਸਟੇਸ਼ਨਰੀ ਹੈ ਇਹ ਇਹਨਾਂ ਨੇ ਸੌਫਟ ਟਾਰਗੇਟ ਸਮਝ ਕੇ ਤੇ ਉਹਨਾਂ ਤੋਂ ਖੋਹੀਤੀ ਜੀ ਸਰ ਕੁਝ ਪਤਾ ਲੱਗਾ ਕਿ ਇਹ ਟੂਰਿਸਟ ਵੀ ਜ਼ਿਆਦਾ ਨਿਸ਼ਾਨਾ ਬਣਾਉਂਦੇ ਹੁੰਦੇ ਸੀ ਜਾਂ ਹੋਰ ਵੀ ਸਿਵਲ ਨਹੀਂ ਦੇਖੋ ਜਿਹੜਾ ਤਾਂ ਖੋਵਲਾ ਹੈਗਾ ਉਹ ਇਹਨਾਂ ਦਾ ਪਹਿਲਾ ਹੈ ਪਹਿਲਾਂ ਜਿਵੇਂ ਐਨਡੀਪੀਐਸ ਦੇ ਹੈਗਾ ਕੋਈ ਚੋਰੀ-ਚੂਰੀ ਦਾ ਹੈਗਾ ਜਿਹੜਾ ਖੋਵਲਾ ਹੈਗਾ ਇਹ ਇਹਨਾਂ ਦਾ ਪਹਿਲਾ ਇਨਸੀਡੈਂਟ ਹੈ ਪਹਿਲੀ ਵਾਰ ਉਹਨਾਂ ਨੇ ਕਿਹਾ ਚੋਰੀ ਦੀ ਗਈ ਸੀ ਇਹਨਾਂ ਨੇ ਵੇਖਣੀ ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ ਔਰ ਵਿਦਾਊਟ ਨੰਬਰ ਪਲੇਟ ਬਰੀਜ਼ਾ ਕਾਰ ਹੈਗੀ ਹੈ ਉਹਦੇ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਸੀਗੀ ਉਹ ਅਸੀਂ ਆਰਟੀਏ ਆਫਿਸ ਉਹ ਇਹਦਾ ਚੈਸੀ ਨੰਬਰ ਟੈਸਟ ਕਰ ਆਪਣਾ ਸਕੈਨ ਕਰਕੇ ਤੇ ਅਸੀਂ ਆਰਟੀ ਆਫਿਸ ਤੋਂ ਕਰਵਾ ਰਹੇ ਹਾਂ ਵੈਪਨ ਕੰਟਰੀ ਮੇਡ ਪਿਸਟਲ ਹੈ ਜੀ ਸਰ ਜੀ ਟੋਟਲੀ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ ਉਹ ਕਿੰਨੇ ਬਾਕੀ ਨੇ ਹਜੇ ਨਹੀਂ ਚਾਰ ਲੋਕ ਸਕੇ ਚਾਰੋਂ ਗ੍ਰਿਫਤਾਰ ਹੋ ਗਏ ਸਰ ਇਹਨਾਂ ਦਾ ਕੋਈ ਮਤਲਬ ਕੋਈ ਕਾਰੋਬਾਰ ਕੀ ਕੋਈ ਗਰਵਰ ਕਰਦੇ ਸੀ ਕੀ ਹੈ ਕਿ ਨਹੀਂ ਨਹੀਂ ਇਹਨਾਂ ਦਾ ਕੋਈ ਖਾਸ ਕਾਰੋਬਾਰ ਨਹੀਂ ਇਹਨਾਂ ਚੋਂ ਇੱਕ ਤਾਂ ਟੈਕਸੀ ਡਰਾਈਵਰ ਹੈ ਤੇ ਬਾਕੀ ਦੋ ਤਿੰਨ ਵੇਲੇ ਨੇ ਜੀ ਸਰ ਕੋਈ ਮੈਰਿਡ ਵੀ ਹੈ ਕਿ ਸਰ ਨਹੀਂ ਅਨਮੈਰਿਡ ਹੈ ਮੋੜੋ ਕਾਫੀ ਪੁਰਾਣਾ ਕਰਦੇ ਕਾਫੀ ਦਿਨ ਤੇ ਕੰਮ ਕਰਦੇ ਬੈਨੇ ਦੇਖੋ ਜਿਹੜਾ ਤਾਂ ਇਹਨਾਂ ਤੇ ਪਰਚਾ ਹੈਗਾ 24 ਦਾ ਹੈਗਾ ਜਿਹੜਾ ਪੰਨੀ ਹੈ ਉਹ 18 ਤੇ ਉਹਦੇ ਉੱਪਰ ਸਭ ਤੋਂ ਪਹਿਲਾਂ ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ ਸੀ ਉਹਦੇ ਉੱਪਰ ਚਾਰ ਪਰਚੇ ਨੇ